ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ chouhan dairy farm ਤੇ। ਅੱਜ ਦੀ ਵੀਡੀਓ ਪਿੰਡ ਖੀਵਾ ਦਿਆਲੂ ਵਾਲਾ, ਜ਼ਿਲ੍ਹਾ ਮਾਨਸਾ ਤੋਂ ਹੋਣ ਜਾ ਰਹੀ ਹੈ ਜੀ। ਜੋ ਵੀਰ ਪਹਿਲੀ ਵਾਰ ਆਪਣੇ YouTube channel ਜਾਂ Facebook page, Insta ID ਤੇ ਵੀਡੀਓ ਵੇਖ ਰਹੇ ਆ, ਉਹ ਜਰੂਰ ਚੈਨਲ ਨੂੰ ਸਬਸਕ੍ਰਾਈਬ, ਪੇਜ ਨੂੰ ਫੋਲੋ ਕਰ ਲਿਓ ਜੀ, ਤਾਂ ਕਿ ਆਪਣੀਆਂ ਆਉਣ ਵਾਲੀਆਂ ਵੀਡੀਓ ਜਲਦ ਤੋਂ ਜਲਦ ਤੁਹਾਨੂੰ ਵੇਖਣ ਨੂੰ ਮਿਲ ਸਕਣ। ਅੱਜ ਦੀ ਵੀਡੀਓ ਪਹਿਲੇ ਸੂਏ ਹੈ ਜੀ, 15 ਦਿਨਾਂ ਦੀ ਕੱਚੀ ਆ। ਪਿੰਡ ਖੀਵਾ ਦਿਆਲੂ ਵਾਲਾ, ਜ਼ਿਲ੍ਹਾ ਮਾਨਸਾ ਖੜ੍ਹੀ ਹੈ ਵੀਰ ਦੇ ਕੋਲ। ਡਿਮਾਂਡ ਹੈਗੀ ਹੈ ਵੀਰ ਦੀ 1,60,000 ਦੀ, ਮੌਕੇ ਤੇ ਮਾਣ ਤਾਨ ਹੋ ਜਾਏਗਾ ਜੀ। 15 ਦਿਨਾਂ ਦੀ ਕੱਚੀ ਹੈ, ਪਿੰਡ ਖੀਵਾ ਦਿਆਲੂ ਵਾਲਾ ਜੀ, ਮਾਨਸਾ ਜ਼ਿਲ੍ਹਾ ਦੇ ਵਿੱਚ। 8146896615 ਇਸ ਵੀਰ ਦਾ ਨੰਬਰ ਹੈ। ਪੂਰੀ ਫੁੱਲ ਹੈਵੀ ਵਜਨ ਦੀ, ਕੱਦ ਕਾਠ ਪੱਖੋਂ ਬਿਲਕੁਲ ਕੁੰਡੇ ਸਿੰਗਾਂ ਦੀ, ਗੋਲ ਕੁੰਡੇ ਸਿੰਗਾਂ ਦੀ ਹੈ ਜੀ। ਚੈੱਕ ਕਰ ਸਕਦੇ ਹੋ ਹਾਈਟ ਪੱਖੋਂ। ਹਾਂਜੀ, ਥਣ ਚਾਰ ਬਿਲਕੁਲ ਓਕੇ ਆ, ਥਣ ਚਾਰ। ਬਾਕੀ ਲੇਵੇ ਪੱਖੋਂ ਤੁਸੀਂ ਖੁਦ ਚੈੱਕ ਕਰ ਸਕਦੇ ਹੋ। ਹਾਈਟ ਲੈਂਥ ਪੂਰੀ ਹੈਵੀ ਵਜਨ ਦੀ ਝੋਟੀ ਹੈ, ਪਹਿਲੇ ਸੂਏ ਹੈ ਜੀ। ਧੰਨਵਾਦ।